ਹਾਂਜੀ ਮਿੱਤਰੋ, ਕੀ ਹਾਲ ਚਾਲ ਜੀ? ਬੜੇ ਦਿਨ ਬਾਅਦ ਆਪਾਂ ਅੱਜ ਸਡਨ ਪਲਾਨ ਬਣਾ ਲਿਆ। ਰਾਤ ਦਾ ਵਿਊ ਦਿਖਾਉਣ ਲੱਗਾ ਮੈਂ ਤੁਹਾਨੂੰ ਸ਼ਿਮਲੇ ਦਾ,
ਮਾਲ ਰੋਡ ਦਾ, ਰਿਜ ਦਾ।
ਬਾਈ ਠੰਡ ਪੂਰੀ ਹੋ ਚੁੱਕੀ ਹੈ ਇੱਥੇ, ਜੇ ਤੁਸੀਂ ਆਣਾ ਹੋਵੇ ਤੇ ਆਪਣਾ ਪੈਕ।
ਤਾਂ ਬਾਈ ਆਪਣੇ ਵਾਰਮਰ ਇਨਰ ਲੈ ਕੇ ਆਇਓ, ਸਾਨੂੰ ਤਾਂ ਠੰਡ ਲੱਗ ਰਹੀ ਹੈ।
ਹਾਂ,
ਅਸੀਂ ਲੈ ਕੇ ਨਹੀਂ ਆਏ ਕਿ ਕਿੱਡੀ ਕੁ ਠੰਡ ਹੋਊਗੀ, ਪਰ ਠੰਡ ਹੈਗੀ ਹੈ।
ਦਿਖਾਣੇ ਆ, ਬਹੁਤ ਘੈਂਟ ਵਿਊ ਆ ਜੀ, ਦਿਖਾਣੇ ਤੁਹਾਨੂੰ। ਆ ਦੇਖੋ ਚਰਚ ਦੇਖੋ ਪਹਿਲੇ ਤਾਂ। ਜਾਣਾ ਤਾਂ ਨਹੀਂ ਅੰਦਰ? ਆਇਆ ਆਇਆ
ਸਵੇਰੇ ਜਾਈ, ਦੂਰੋਂ ਲੈ ਲੈ ਤੂੰ।
ਸਵੇਰੇ ਕਿਉਂ
ਚਾੜ ਦੇ, ਚਾੜ ਦੇ ਉੱਤੇ ਚਾੜ ਦੇ ਭਰਾ।
ਜਾਣਾ? ਚੜਨਾ ਘੋੜੇ ਤੇ?
ਘੋੜ ਸਵਾਰੀ ਇਹ ਸਵੇਰੇ ਕਰਾਂਗੇ,
ਘੋੜਿਆਂ ਤੇ ਚੜਨਾ, ਘੋੜਿਆਂ ਤੇ। ਸ਼ੁਕਰ ਆ ਪਹਿਲੀ ਵਾਰੀ ਉਹਨੇ ਘੋੜੇ ਰੱਖੇ ਆ।
ਘੋੜਿਆਂ ਦੇ ਕਾਠੀਆਂ ਸਵੇਰੇ ਪਾਵਾਂਗੇ ਬ్రో।
ਹੁਣ ਮੈਨੂੰ ਮਨਪ੍ਰੀਤ ਲੈ ਕੇ ਚੱਲਾ ਕੁਛ ਖਾਣ ਵਾਸਤੇ। ਕੀ ਖਾਣ ਲੱਗਾ?
ਇਹ ਜੋ ਤੂੰ ਕਹੇਗਾ ਉਹ ਖਵਾਵਾਂਗੇ।
ਨਹੀਂ ਤੂੰ ਆਨਾ ਰਹਿਣਾ ਨਾ ਇੱਥੇ, ਤੈਨੂੰ ਜ਼ਿਆਦਾ ਪਤਾ ਹੋਣਾ।
ਆ ਮੈਂ ਕਿਵੇਂ ਆਨਾ ਰਹਿਣਾ ਕਿ ਦੱਸ? ਮੈਂ ਤਾਂ ਨਹੀਂ ਆਨਾ ਬ్రో, ਮੈਂ ਤਾਂ 1.5-2 ਸਾਲ ਬਾਅਦ ਆਇਆ ਹੋਣਾ ਹੈ।
ਆਨਾ ਰਹਿਣਾ। ਹੁਣ ਚਿੱਟਾ ਜਿਹਾ ਲੱਗਣ ਡਿਆ ਯਾਰ। ਦੇਖੋ ਮੁੰਡਾ ਮੁੱਛ ਫੁੱਟ ਗੱਭਰੂ। ਜੇ ਕੋਈ ਕੁੜੀ ਵਿਆਹ ਵਾਸਤੇ ਮੁੰਡਾ ਲੱਭਣ ਦੀ ਹੋਵੇ ਤੇ ਸੰਪਰਕ ਕਰ ਸਕਦੀ ਹੈ।
ਮੁੱਛ ਫੁੱਟ ਗਈ ਗੱਭਰੂ ਨੇ।
ਠੀਕ ਹੈ ਜੀ, ਮੁੰਡੇ ਦੀ ਯਾਦ ਹੈਗੀ
ਅਸੀਂ ਇੱਕ ਨਾ ਕਹਿ ਰਹੇ, ਇਕੱਲੇ ਨਾ ਕਹਿ ਰਹੇ, ਅਸੀਂ ਦੋ ਭਰਾ, ਜਿਹੜਾ ਸੋਹਣਾ ਲੱਗੇ ਉਹਨੂੰ ਹੱਥ ਲਾ।
ਜਾਤ। ਉਹ ਵੇਖੋ ਸਾਡੇ ਤੇ ਦੇਖ ਲਓ, ਵਿਆਹ ਦੀ ਗੱਲ ਕਰ ਰਹੇ ਆ ਤੇ ਨਾਲੇ ਹਨੇਰਾ ਹੋ ਗਿਆ। ਤੂੰ ਸਮਝ ਸਕਦਾ ਸਮਝ ਸਕਦਾ ਸਾਡੇ ਨਛੱਤਰ ਕਿੰਨੇ ਢਿੱਲੇ ਆ।
ਸਾੜ ਸਾੜ ਸੱਤੀ ਸੁਣੀ ਹੈ,
ਹੈ ਉਹੀ ਚੱਲ ਰਹੀ ਆ ਸਾਡੇ ਤੇ।
ਉਹੀ ਚੱਲ ਰਹੀ ਹੈ ਦਾਸਾਂ ਤੇ।
ਇਸ ਕਰਕੇ ਜੇ ਕਿਸੇ ਕੁੜੀ ਨੂੰ ਚਾਹੀਦਾ ਮੁੰਡਾ ਵਿਆਹ ਵਾਸਤੇ, 70-70 ਹਜ਼ਾਰ ਰੁਪਏ ਕਮਾਣ ਡੇ ਆਪਾਂ।
ਭਾਈ ਮੈਂ ਤਾਂ ਵੱਧ ਕਮਾਉਣਾ।
ਹੁਣ ਇਹਦਾ ਪੈਕੇਜ ਵਧੀਆ ਲੱਗ ਗਿਆ ਆ, ਹੋਰ ਵੀ ਵਧੀਆ। ਤੇ ਦੋ ਗੱਡੀਆਂ ਰੱਖੀਆਂ ਮੁੰਡੇ ਨੇ ਤੇ ਹਾਂ, ਤੇ ਸੰਪਰਕ ਕਰ ਸਕਦਾ ਤੁਸੀਂ ਮੇਰੇ ਨਾਲ, ਬਾਕੀ ਸਾਰੀ ਕੁੰਡੀ ਮੈਂ ਆਪੇ ਲੈ ਲੈਣੀ।
ਤੇ ਇੱਕ ਕੰਪਨੀ ਦੀ ਗੱਡੀ, ਤਿੰਨ ਹੋ ਗਈਆਂ ਬ్రో। ਹਾਂ, ਕਰਬ ਲੈਣ ਦੀਆਂ ਸਲਾਹ ਬਣ ਰਹੀਆਂ ਨੇ।
ਹਾਂ, ਵੈਜ ਖਾਣਾ, ਵੈਜ।
ਬੜੀਆ ਕਿੰਨੇ ਵਜੇ?
ਗੁਰੀ ਬਾਈ ਨੇ ਜੂਸ, ਸੌਰੀ, ਸੂਪ ਕਰਾਇਆ। ਸੂਪ ਦੇਖੋ ਬਾਈ, ਆ ਚੈੱਕ ਕਰੋ। ਨੂਣ ਕੇ ਪਾਣੀ ਚਾਹੀਦਾ ਸੁੱਟਿਆ ਸਾਰਾ ਕੁਝ। ਇਹ ਰੈਸਪੀ ਨਾ ਬਾਈ ਤੋਂ ਪੁੱਛ ਕੇ ਜਾਣੀ ਹੈ ਮੈਂ।
ਇਹ ਸਾਰੇ ਆਰਟੀਫਿਸ਼ਲ ਆ।
ਬਾਈ ਸ਼ਾਇਦ ਫਰੈਂਚਾਈਜ਼ੀ ਪਤਾ ਨਹੀਂ ਹੁਣ ਕਿੰਨੇ ਲੱਖ ਚ ਦਊਗਾ। ਮੋਹਾਲੀ ਆਪਾਂ ਖੋਲ ਲਾਂਗੇ ਫਿਰ, ਹੈਨਾ?
ਹਾਂ,
ਤੁਸੀਂ ਦੇਖੋ, ਸੂਪ ਚੈੱਕ ਕਰੋ ਬਾਬਿਓ।
ਹਲੇ ਅਲਟੀਮੇਟ ਵਾਲਾ ਆ।
ਇੱਕ ਪ੍ਰੋ ਅਲਟੀਮੇਟ, ਇੱਕ ਇਹ ਅਲਟੀਮੇਟ। ਔਸਮ ਨੇ ਬਾਈ।
ਲਓ ਵੀ, ਹੁਣ ਆਪਾਂ ਖਾਣ ਲੱਗੇ ਆ ਮੋਮੋਸ। ਸੂਪ ਦਾ ਤਾਂ ਸਿਰਾ ਗੱਲਬਾਤ ਸੀਗੀ, ਹੁਣ ਮਨਪ੍ਰੀਤ ਦਾ ਟੇਸਟ ਕਰਕੇ ਦੱਸਦਾ ਕਿ ਕਿੱਦਾਂ ਦੇ ਆ।
ਵੈਜ ਮੋਮੋਸ ਸ਼ਿਮਲਾ ਦੇ ਹੈ ਬਾਈ। ਇਹ ਹੈ
ਬੋਲ ਪਿਆ ਕੁਛ ਗੁੱਡ।
ਵਧੀਆ।
ਲੈ ਬਈ,
ਹਾਂ, like it bro, you can eat.
ਆ ਵੀ ਮਨਪ੍ਰੀਤ, ਕੀ ਹੋਇਆ?
ਦੇਖਦੇ ਹਾਂ ਹੁਣ ਬਰਗਰ ਕਿਵੇਂ ਦਾ ਬਣਦਾ ਹੈ। ਬਣ ਤਾਂ ਵਧੀਆ ਰਿਹਾ, ਖਾਣ ਚ ਕਿਵੇਂ ਆ। ਗੁਰੀ ਭਾਜੀ ਦੀ ਫਰਮਾਇਸ਼, ਬਰਗਰ ਖਾਣਾ।
ਉਹ ਮੇਰੀ ਕੋਈ ਫਰਮਾਇਸ਼ ਨਹੀਂ ਹੈਗੀ। ਇਹ ਬਾਕੀ ਬੜੀ ਸੋਹਣੀ ਆ ਰਹੀ ਤੇਰੀ ਤਾਂ। ਹੋਏ ਹੋਏ ਹੋਏ, ਕੱਲਾ ਕੱਲਾ ਲੜ ਦਿਖ ਮੁੰਡਿਆ। ਆ ਲਓ ਵੀ।
ਸਰਦਾਰ ਸਾਹਿਬ ਖਾ ਕੇ ਦੱਸਣਗੇ ਹੁਣ। ਗਰਮ ਬੜਾ ਲੱਗ ਰਿਹਾ। ਕੋਈ ਨਾ, ਜੱਟਾ ਖਾਵਾਂਗੇ। ਕਿੰਨਾ ਦਸ ਕੈਮਰਾ। ਠੀਕ ਹੈ ਵੀਰੇ, ਚੰਡੀਗੜ੍ਹ ਥੋੜੀ ਆਏ ਆ, ਸ਼ਿਮਲਾ ਆਏ ਆ।
ਬਾਈ ਬਹੁਤ ਹੀ ਘੈਂਟ ਵਿਊ ਦਿਖਦਾ ਇੱਥੋਂ, ਦੇਖੋ ਲਾਈਟਾਂ ਹੀ ਲਾਈਟਾਂ ਹੋਈਆਂ ਪਈਆਂ, ਲਾਈਟਾਂ ਹੀ ਲਾਈਟਾਂ। ਓਏ ਹੋਏ ਹੋਏ ਹੋਏ, ਸਿਰਾ ਹੀ ਗੱਲਬਾਤ। ਹਾਂ ਵੇਖੋ ਬਾਈ, ਟੈਂਟੜ ਹੈ, ਸੌਫਟੀ ਖਾਓ, ਖੁਸ਼ ਹੋ ਜਾਓ।
ਇਹ ਨੈਟਵਰਕ ਯਾਰ।
ਨੈਟਵਰਕ ਨੂੰ ਛੱਡ, ਇੱਧਰ ਦੱਸ, ਖਾਈਏ?
ਗੁਰੀ ਬਾਈ ਨੇ ਲਈ ਹੈ ਵੈਨੀਲਾ, ਮੈਂ ਲਈ ਹੈ ਚਾਕਲੇਟ।
ਧੋਖਾ ਕੀਤਾ ਮੇਰੇ ਨਾਲ।
ਤੂੰ ਵੈਨੀਲਾ ਬੋਲਿਆ ਸੀ ਬ్రో।
ਮੈਂ ਚਾਕਲੇਟ ਬੋਲਿਆ ਸੀ, ਮੈਂ ਸੋਚਿਆ ਤੂੰ ਵਨੀਲਾ ਖਾਣ ਲੱਗਾ, ਮੈਂ ਤਾਂ ਲਈ।
ਆ ਲੈ, ਤੂੰ ਵੈਨੀਲਾ ਬੋਲਿਆ ਬ్రో।
ਮਾਮਾ ਤੂੰ ਪੁੱਛਿਆ ਮੈਨੂੰ, ਤੂੰ ਕਿਹਾ ਕਿ ਉਹ ਮੈਂ ਸੋਚਿਆ ਤੂੰ ਵੀ ਉਹੀ ਖਾਣੀ ਹੈ।
ਕਿਹੜੀ ਖਾਣੀ ਹੈ? ਤੂੰ ਕਿਹਾ ਵੈਨੀਲਾ। ਤੂੰ ਮੇਰੀ ਰੀਸ ਕਰਨੀ ਹੈ?
ਹੋਰ ਕੀ, ਮੈਂ ਤੇ ਚਾਕਲੇਟ ਤੇ ਖਾਂਦਾ ਰਹਿੰਦਾ।
ਮੈਂ ਛਾਲ ਮਾਰੂੰਗਾ ਹੁਣ ਉੱਥੋਂ। ਤੂੰ ਮਾਰੇਗਾ ਛਾਲ? ਰਿਜ ਤੋਂ ਛਾਲ ਮਾਰੇਗਾ ਮੈਂ ਥੱਲੇ। ਤੂੰ ਮਾਰੇਗਾ?
ਹਲੇ ਸਾਡੇ ਦਿਨ ਛਾਲਾਂ ਵਾਲੇ ਨਹੀਂ ਹੈਗੇ।
ਲੋ ਜੀ, ਇਸ ਤੋਂ ਬਾਅਦ 'ਚ ਆਪਾਂ ਸੋਚਿਆ ਕਿ ਆਪਾਂ ਚੱਲਦੇ ਆ ਕਲੱਬ, ਉੱਥੋਂ ਦੀ ਕਲੱਬਿੰਗ ਦੇਖਦੇ ਆ ਕਿੱਦਾਂ ਦੀ ਆ। ਤੇ ਓਵਰਆਲ ਐਕਸਪੀਰੀਅੰਸ ਬਹੁਤ ਘੈਂਟ ਸੀਗਾ, ਬਹੁਤ ਘੈਂਟ ਵਾਈਬ ਸੀਗੀ, ਸਾਰਾ ਕੁਝ ਓਕੇ ਸੀਗਾ। ਤੇ ਮੈਂ ਕਹਿੰਦਾ ਸਪੈਸ਼ਲ ਜਿਹੜਾ ਇਹਨਾਂ ਦਾ ਪੀਜ਼ਾ ਸੀ ਨਾ, ਮਾਣਾ ਘੈਂਟ ਸੀਗਾ ਯਾਰ, ਸਿਰਾ ਗੱਲਬਾਤ ਸੀਗੇ। ਬਾਕੀ ਤੁਸੀਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਇਹੋ ਜਿਹੀਆਂ ਵੀਡੀਓਜ਼ ਵਾਸਤੇ। ਭਰਾ ਤੁਹਾਡਾ ਲੈ ਕੇ ਆਇਆ ਕਰੂਗਾ ਤੁਹਾਡੇ ਵਾਸਤੇ, ਮੈਂ ਤੇ ਮਨਪ੍ਰੀਤ। ਸੋ ਮਿਲਦੇ ਆ ਆਪਣੇ ਨੈਕਸਟ ਵਲੌਗ ਦੇ ਵਿੱਚ। ਕੱਲ ਨੂੰ ਤੁਹਾਨੂੰ ਸਵੇਰ ਦਾ ਵਿਊ ਵੀ ਜ਼ਰੂਰ ਦਿਖਾਵਾਂਗੇ। ਤਦ ਤੱਕ ਲਈ ਰੱਬ ਰਾਖਾ।